ਅੱਜ ਸਾਡੇ ਪਿੰਡ ਦੇ ਕੁਝ ਆਗੂ ਇਕੱਠੇ ਹੋ ਕੇ ਆਪਣੀ ਜਿਹੜੀ ਮਦਦ ਕਰਨ ਲਈ, ਕਿਸਾਨ ਆਗੂਆਂ ਦੀ ਇੱਕ ਦੂਜੇ ਦੀ ਮਦਦ ਕਰਨ ਲਈ ਜਿਹੜੀ ਸਰ੍ਹੋਂ ਗੁੱਡਣ ਉਹ ਜਾ ਰਹੇ ਨੇ। ਦੇਖੋ, ਭਾਈਚਾਰਕ ਸਾਂਝ ਜਿਹੜਾ ਪੁਰਾਣਾ ਸਮਾਂ ਅੱਜ ਵੀ ਯਾਦ ਕੀਤਾ ਜਾਂਦਾ ਹੈ ਕਿ ਅੱਜ ਇਹ ਸਾਰੇ ਇਕੱਠੇ ਹੋ ਕੇ ਕਿਸਾਨ ਦੇ ਖੇਤ ਦੇ ਵਿੱਚ ਸਰ੍ਹੋਂ ਗੁੱਡਣ ਜਾ ਰਹੇ ਨੇ। ਤੇ ਆਉਣ ਵਾਲੇ ਸਮੇਂ 'ਚ ਜੋ ਵੀ ਮੋਰਚੇ ਲੱਗਣਗੇ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ, ਉਹ ਵੀ ਸਾਡੇ ਲਈ ਹਮੇਸ਼ਾ ਤਿਆਰ ਰਹਾਂਗੇ। ਤੇ ਅੱਜ ਸਾਡੇ ਬਿੱਕਰ ਸਿੰਘ ਜੀ, ਸਾਰੇ ਰਾਜੀ, ਬਲਕਰਨ, ਜਸਵਿੰਦਰ ਸਿੰਘ ਜੀ, ਸਰਬਾ, ਸਾਰੇ ਜਾ ਰਹੇ ਨੇ ਕਿਸਾਨ ਦੀ ਖੇਤ ਸਰ੍ਹੋਂ ਗੁੱਡਣ ਲਈ। ਭਾਈਚਾਰਕ ਸਾਂਝ ਜਿਹੜਾ ਪੁਰਾਣਾ ਸਮਾਂ ਯਾਦ ਕੀਤਾ ਜਾ ਰਿਹਾ ਅੱਜ। ਇਹ ਪੁਰਾਣੇ ਸਮੇਂ ਦੇ ਵਿੱਚ ਲੋਕ ਕਹਿੰਦੇ ਇਦਾਂ ਕਿਸੇ ਦੇ ਮਦਦ ਲਈ ਜਾਂਦੇ ਸੀ। ਅੱਜ ਸਾਰੇ ਇਕੱਠੇ ਹੋ ਕੇ ਜਿਹੜੇ ਅੱਜ ਕਿਸੇ ਕਿਸਾਨ ਦੀ ਖੇਤ ਦੇ ਵਿੱਚ ਜਦ ਸਰ੍ਹੋਂ ਗੁੱਡਣਾ, ਉਹ ਇਕੱਠੇ ਜਾ ਰਹੇ ਨੇ। ਦੇਖੋ, ਸਾਰੇ ਸਾਡੇ ਆਗੂ ਕਿਸਾਨ ਯੂਨੀਅਨ ਦੇ ਹਾਜ਼ਰ ਨੇ, ਪਿੰਡ ਦੇ ਨੁਮਾਇੰਦੇ ਸਾਰੇ। ਕਾਲਾ ਸਿੰਘ ਜੀ, ਹਾਂਜੀ, ਕੀ ਕਹੋਗੇ ਜੀ ਤੁਸੀਂ? ਕਿੱਥੇ ਜਾਂਦੇ ਹੋ?
ਅਸੀਂ ਕੁਲਰੀਆਂ ਨੇ।
ਕੁਲਰੀਆਂ ਘੋਲ ਤੇ, ਕੁਲਰੀਆਂ ਘੋਲ ਤੇ ਵੀ ਚੱਲਾਂਗੇ ਗਾਹਾਂ ਨੂੰ ਆਪਾਂ। ਕੁਲਰੀਆਂ ਘੋਲ ਜ਼ਮੀਨੀ ਘੋਲ ਚੱਲ ਰਿਹਾ ਜੀ, ਤੁਹਾਨੂੰ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਉੱਥੇ ਵੀ ਸਾਡਾ ਜਿਹੜਾ ਪੂਰੀ ਹਮਾਇਤ ਹੈ ਜਿਹੜੀ ਕੁਲਰੀਆਂ ਘੋਲ ਨੂੰ ਰਹੇਗੀ। ਤੇ ਹੁਣ ਫਿਰ ਅੱਜ ਕਿੱਥੇ ਜਾ ਰਹੇ ਹੋ, ਸਰ੍ਹੋਂ ਗੁੱਡਣਾ?
ਅਸੀਂ ਸਰ੍ਹੋਂ ਗੁੱਡਣ ਜਾਂਦੇ ਹਾਂ।
ਅੱਛਾ ਅੱਛਾ, ਚਲੋ। ਟਰੈਕਟਰ ਬਿਲਕੁਲ ਤਿਆਰ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਸਰ੍ਹੋਂ ਕਹਿੰਦੀ।